ਯੁੱਧ ਨਸ਼ਿਆਂ ਵਿਰੁੱਧ ਚਲਾਈ ਜਾ ਰਹੀ ਮੁਹਿੰਮ ਤਹਿਤ ਕਾਰਵਾਈ ਕਰਦਿਆਂ ਹੋਇਆਂ ਤਰਨ ਤਰਨ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ। ਐਸਐਸਪੀ ਤਰਨਤਾਰਨ ਅਭਿਮਨਿਊ ਰਾਣਾ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਦੱਸਿਆ ਕਿ ਪੁਲਿਸ ਵੱਲੋਂ ਗੁਪਤ ਸੂਚਨਾ ਤੇ ਮਿਲੀ ਜਾਣਕਾਰੀ ਅਨੁਸਾਰ ਪੁਲਿਸ ਦੀਆਂ ਟੀਮਾਂ ਬਣਾ ਕੇ ਭੇਜੀਆਂ ਸਨ, ਜਿਨ੍ਹਾਂ ਨੇ ਵੱਖ-ਵੱਖ ਜਗ੍ਹਾ ਤੋਂ 85 ਕਿਲੋ ਹੈਰੋਇਨ ਅਤੇ ਡਰੱਗ ਮਨੀ ਸਮੇਤ ਇੱਕ ਵਿਅਕਤੀ ਨੂੰ ਕਾਬੂ ਕੀਤਾ।
ਸਾਡੀ ਸੀਆਈਏ ਦੀ ਟੀਮ ਨੂੰ ਇੱਕ ਇਨਫੋਰਮੇਸ਼ਨ ਹਾਸਲ ਹੋਈ ਸੀਗੀ ਕਿ ਬਈ ਇੱਕ ਬੰਦਾ ਜਿਹੜਾ ਸਰਾਏ ਅਮਾਨਤ ਖਾਂ ਵਾਲੇ ਪਾਸੇ, ਕੋਈ ਝਬਾਲ ਵਾਲੇ ਪਾਸੇ ਇੱਕ ਨਸ਼ੇ ਦੀ ਕਨਸਾਈਨਮੈਂਟ ਜਿਹੜੀ ਕਿ ਡਿਲੀਵਰ ਕਰਨ ਆਇਆ ਹੈ। ਤੇ ਉਹ ਇਨਫੋਰਮੇਸ਼ਨ ਮਿਲਦੇ ਹੀ ਤੁਰੰਤ ਐਸਪੀਡੀ ਅਜੇ ਰਾਜ ਸਿੰਘ, ਡੀਐਸਪੀ ਡੀ ਗੁਰਿੰਦਰਪਾਲ ਨਾਗਰਾ ਤੇ ਇੰਚਾਰਜ ਸੀਆਈਏ ਅਮਨਦੀਪ ਰੰਧਾਵਾ ਦੀ ਟੀਮ ਨੂੰ ਰਵਾਨਾ ਕੀਤਾ ਜਾਂਦਾ ਹੈ। ਤੇ ਉੱਥੇ ਮੌਕੇ ਤੇ ਹੀ ਜਿਹੜਾ ਕਿ ਇੱਕ ਮੁੰਡਾ ਸੀਗਾ ਅਮਰਜੋਤ ਸਿੰਘ ਉਰਫ ਜੋਤਾ, ਜਿਹੜਾ ਕਿ ਭਿੱਟੇਵੱਡ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ, ਉਹਨੂੰ ਕਾਬੂ ਕੀਤਾ ਜਾਂਦਾ ਹੈ। ਉਹਦੇ ਪੋਜੈਸ਼ਨ ਚੋਂ ਮੌਕੇ ਤੇ ਹੀ 5 ਕਿਲੋ ਹੈਰੋਇਨ ਤੇ ਇੱਕ ਐਕਟਿਵਾ ਜਿਹੜੀ ਕਿ ਬਰਾਮਦ ਕੀਤੀ ਗਈ। ਟੀਮ ਨੇ ਬੜੀ ਸੂਝ-ਬੂਝ ਨਾਲ ਕੰਮ ਕਰਦੇ ਹੋਏ ਉਹਦਾ ਮੋਬਾਈਲ ਜਦੋਂ ਚੈੱਕ ਕੀਤਾ ਤੇ ਉਹਦੀ ਪੁੱਛਗਿੱਛ ਕੀਤੀ ਤੇ ਉਹਦੇ ਵਿੱਚੋਂ ਇਹ ਗੱਲ ਸਾਹਮਣੇ ਆਈ ਕਿ ਇਹਦੇ ਕੋਲ ਹੋਰ ਵੀ ਜਿਹੜੀ ਕਨਸਾਈਨਮੈਂਟ ਇਹਨੇ ਲੁਕਾ ਛੁਪਾ ਕੇ ਰੱਖੀ ਹੈ। ਪਹਿਲਾ ਕਲੂ ਸਾਨੂੰ ਇਹ ਮਿਲਿਆ ਕਿ ਬਈ ਜਿਹਦੇ ਕਹਿਣ ਤੇ ਕੋਈ ਇੱਕ ਇੰਗਲੈਂਡ ਦਾ ਲਾਲੀ ਨਾਂ ਦਾ ਯੁਵਕ ਹੈ, ਜਿਹੜਾ ਕਿ ਇਹਦਾ ਹੈਂਡਲਰ ਸੀਗਾ, ਉਹਦੇ ਕਹਿਣ ਤੇ ਇਹ ਇੱਥੇ ਡਿਲੀਵਰ ਕਰਨ ਆਇਆ ਸੀ ਤੇ ਇਹ ਡਿਲੀਵਰੀ ਦੇਣ ਤੋਂ ਬਾਅਦ ਇਹਨੇ ਬਾਰਡਰ ਏਰੀਏ ਤੋਂ ਇੱਕ ਕਨਸਾਈਨਮੈਂਟ ਹੋਰ ਚੁੱਕਣੀ ਸੀਗੀ, ਜਿਹੜੇ ਕਿ ਕੋਆਰਡੀਨੇਟ ਉਹਦੇ ਫੋਨ 'ਚ ਸਾਨੂੰ ਲੱਭੇ। ਜਦੋਂ ਇਹਨੂੰ ਇਸ ਬਾਰੇ ਪੁੱਛਤਾਛ, ਸਖਤੀ ਨਾਲ ਪੁੱਛਗਿੱਛ ਕੀਤੀ ਗਈ ਤੇ ਸਾਡੀ ਟੀਮ ਨੇ ਮੌਕੇ ਤੇ ਜਾ ਕੇ ਜਦੋਂ ਸਰਚ ਕੀਤੀ ਤੇ ਇਹਦੀ ਨਿਸ਼ਾਨਦੇਹੀ ਤੋਂ ਇੱਕ 40 ਕਿਲੋ ਦੀ ਖੇਪ ਜਿਹੜੀ ਦੂਜੀ ਖੇਪ ਬਰਾਮਦ ਹੋਈ, ਜਿਸ ਤੋਂ ਬਾਅਦ ਕੁੱਲ ਰਿਕਵਰੀ ਜਿਹੜੀ ਕਿ 45 ਕਿਲੋ ਹੋ ਗਈ। ਇਸ ਤੋਂ ਬਾਅਦ ਇਹਦੀ ਫਰਦਰ ਇੰਟਰੋਗੇਸ਼ਨ ਜਦੋਂ ਕੀਤੀ ਗਈ ਤੇ ਇਹਦੇ ਘਰ ਦੀ ਜਾ ਕੇ ਸਰਚ ਕਰਵਾਈ ਗਈ ਤੇ ਉੱਥੇ ਇਹਨੇ ਵਾਸ਼ਿੰਗ ਮਸ਼ੀਨ ਦੇ ਵਿੱਚ 40 ਕਿਲੋ ਜਿਹੜੀ ਹੈਰੋਇਨ ਹੋਰ ਛੁਪਾ ਕੇ ਰੱਖੀ ਹੋਈ ਸੀਗੀ, ਜਿਸ ਤੋਂ ਜਿਹੜੀ ਕਿ ਕੁੱਲ ਰਿਕਵਰੀ 85 ਕਿਲੋ ਦੀ ਹੋ ਗਈ। ਇਹ ਗੱਲ ਬੜੀ ਮਤਲਬ ਸੀਗੀ ਕਿ ਬਈ ਜਦੋਂ ਹੁਣ ਬਾਅਦ ਚ ਇਹਦਾ ਰਿਮਾਂਡ ਲੈ ਕੇ ਡਿਟੇਲ ਦੇ ਵਿੱਚ ਪੁੱਛਤਾਛ ਕੀਤੀ ਗਈ ਤੇ ਇਹ ਗੱਲ ਸਾਹਮਣੇ ਆਈ ਕਿ ਇਹ ਜਿਹੜਾ ਹੈ, ਇਹਨੇ ਡੰਪ ਬਣਾਇਆ ਹੋਇਆ ਸੀਗਾ, ਜਿੱਥੇ ਸਮਾਨ ਇਹ ਲਾਲੀ ਜਿਹੜਾ ਸਮਗਲਰ ਹੈ ਬਾਹਰ ਦਾ, ਉਹਦਾ ਸਮਾਨ ਇਕੱਠਾ ਹੁੰਦਾ ਸੀਗਾ ਤੇ ਗਾਂਹ ਪੰਜਾਬ ਦੇ ਹੋਰ ਇਲਾਕਿਆਂ 'ਚ ਡਿਸਟ੍ਰੀਬਿਊਸ਼ਨ ਲਈ ਜਾਂਦਾ ਸੀਗਾ।